ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 7:30 ਤੇ ਜੋ ਵੀ ਚਲਿਆ ਗਿਆ ਸਕੂਲ ਤੇ ਸੋਹਮ ਰੈਡੀ ਆ ਜਾਣ ਵਾਸਤੇ। ਮੇਰੀ ਮੰਮੀ ਦੇ ਸਵੇਰੇ ਸਵੇਰੇ ਕੰਮ ਸ਼ੁਰੂ ਹੋ ਗਏ। ਅੱਜ 5:30 ਵਜੇ ਉੱਠੀ ਮੰਮੀ ਮੇਰੀ, ਤੜਕੀ ਉੱਠ ਕੇ ਝਾੜੂ ਲਾਉਣ ਲੱਗ ਗਈ। ਮੰਮੀ, ਕੀ ਹੋ ਗਿਆ ਤੀ ਅੱਜ? ਅੱਜ ਕੀ ਹੋ ਗਿਆ?
ਘੋੜੇ ਨੇ ਠਾਲਤਾ ਉਹ ਘੋੜੀ, ਪਤਾ ਨਹੀਂ ਕੀ।
ਸਾਡੀ ਨਾ ਗਲੀ 'ਚ ਸਵੇਰੇ ਸਵੇਰੇ ਇੰਨੇ ਡੌਗੀ ਭੌਂਕੀ ਜਾਂਦੇ ਸੀ, ਮੰਮੀ ਉੱਠ ਖੜੀ ਵੀ ਕੀ ਹੋ ਗਿਆ ਹਨਾ, ਵੀ ਕੌਣ ਆ ਗਿਆ ਬਾਹਰ। ਗਲੀ ਵਾਲਾ ਗੇਟ ਖੋਲ ਕੇ ਦੇਖ ਕੇ ਆਈ, ਇੱਕ ਕਹਿੰਦੀ ਘੋੜਾ ਖੜਾ ਸੀ ਬਾਹਰ, ਇੱਕ ਛੋਟਾ ਜਿਹਾ ਉਹਦਾ ਬੱਚਾ ਸੀਗਾ, ਘੋੜੀ ਸੀ ਕਿ ਘੋੜਾ ਸੀ, ਦੋ ਜਾਣੇ ਸੀ। ਡੌਗੀਆਂ ਨੇ ਉਹਨਾਂ ਦੀ ਇੰਨੀ ਰੇਲ ਬਣਾਈ ਬਹੁਤ ਜ਼ਿਆਦਾ। ਮੰਮੀ ਸਵੇਰੇ 5:30 ਵਜੇ ਉੱਠ ਖੜੀ, ਮੇਰੇ ਨਾਲ ਹੀ ਉੱਠ ਖੜੀ, ਜਾਣੀ ਕਿ ਜਦੀ ਮੈਂ ਸਵੇਰੇ 5:30 ਹੀ ਉੱਠਦੀ ਹੁੰਦੀ ਆ। ਤੇ ਉੱਠਣ ਸਾਰ ਪਹਿਲਾਂ ਉਹਨਾਂ ਨੂੰ ਦੇਖ ਆਈ, ਫਿਰ ਉੱਠ ਕੇ ਝਾੜੂ ਲਾਉਣ ਲੱਗ ਗਈ 5:30 ਵਜੇ।
ਹੋਰ ਫਿਰ ਹੁਣ ਕੀ ਕਰਦੀ?
ਅੱਜ ਮੇਰੀ ਮੰਮੀ ਦਾ ਦਿਮਾਗ ਘੁੰਮ ਗਿਆ ਸਵੇਰੀ ਸਵੇਰੀ। ਹੁਣ ਦੇਖ ਲਓ ਪੋਚੇ ਲਾਉਣ ਲੱਗ ਗਈ, ਹਜੇ 7:30 ਹੋਏ ਨੇ ਸਵੇਰ ਦੇ।
ਡਰ ਗਈ ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਮੈਂ ਪਤਾ ਹੁੰਦਾ ਅੱਜ ਕੱਲ੍ਹ ਕੋਈ ਪਤਾ ਨਹੀਂ ਹੁੰਦਾ।
ਲਓ ਜੀ, ਸੋਹਮ ਸਕੂਲ ਜਾਣ ਵਾਸਤੇ ਰੈਡੀ ਆ। ਸੋਹਮ ਨੂੰ ਆਪਾਂ ਨਾਸ਼ਤਾ ਵਗੈਰਾ ਕਰਵਾਤਾ। ਅੱਜ ਨਾਸ਼ਤਾ ਵੀ ਇਹਨੇ ਡਿਫਰੈਂਟ ਹੀ ਕੀਤਾ, ਕੇਕ ਖਾਦਾ ਸਵੇਰੇ ਸਵੇਰੇ, ਹਨਾ ਸ਼ੋਮੀ? ਕੇਕ ਖਾਦਾ ਨਾ? ਸ਼ੋਮੂ ਰੈਡੀ ਆ ਸਕੂਲ ਜਾਣ ਵਾਸਤੇ। ਤੇ ਬਾਕੀ ਕਰਦੇ ਆਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ।
ਰੱਖ ਦੇ।
ਹੈ?
ਆਪਾਂ ਫਿਰ ਘੋੜੀਆਂ ਵਾਲੇ ਲੱਗਣ ਵੱਜਣ ਲੱਗ ਜਾਂਦੇ।
ਘੋੜੀ ਵਧੀਆ ਦੀ ਕਦੀ ਰੱਖਣੀ ਸੀ ਆਪਾਂ, ਉੱਤੇ ਬਹਿ ਕੇ ਜਾਇਆ ਕਰਦੀਆਂ ਸੱਸ ਨੂੰਹਾਂ ਦੋਏ ਜਣੀਆਂ। ਹੈ?
ਜਦੋਂ ਤੇਲ ਮੁੱਕੇ ਨਾ ਘੋੜੀ ਨੂੰ ਲੈ ਜਾਇਆ ਕਰਦੇ।
ਹੋਰ ਸਕੂਟਰੀ 'ਚ ਤਾਂ ਤੇਲ ਮਹਿੰਗਾ ਪੈਂਦਾ, ਘੋੜੀ ਦੇ ਵਧੀਆ ਉੱਪਰ ਬਹਿ ਕੇ ਚੱਲਿਆ ਕਰਦੀਆਂ।
ਨਹੀਂ ਹੈਗੀ ਵਧੀਆ, ਪਤਾ ਨਹੀਂ ਕੀ ਇੱਧਰ ਤਾਂ ਹੈ ਨਹੀਂ ਕੋਈ ਮੈਂ।
ਆਪਣੇ ਤੇ ਏਰੀਏ 'ਚ ਘੋੜੀ ਘੋੜੇ ਹੀ ਨਹੀਂ ਕਿਸੇ ਦੇ।
ਨਾ, ਇਹ ਤਾਂ ਕਿਤੇ ਉੱਧਰੋਂ ਹੀ ਆਇਆ ਆ, ਧਰਮਪੁਰੇ ਮਹੱਲੇ ਕੰਨੀ।
ਉਧਰ ਹੀ ਹੋਣਗੇ।
ਮੈਂ ਕਿਹਾ ਚੱਲ ਹੁਣ ਉੱਥੇ ਤਾਂ
ਮੰਮੀ, ਚਿਪ ਚਿਪ ਆਇਆ ਪਿਆ ਸਾਰਾ ਘਰ, ਇਹ ਜਵਾਕਾਂ ਨੇ ਕੇਕ ਕੂਕ ਡੋਲਤਾ ਕੱਲ ਹਨਾ?
ਕੱਲ ਸਾਰੇ ਮਿੱਠਾ ਹੈ।
ਹੋਰ ਤਾਂ ਕੋਈ ਡੋਲਣ ਵਾਲੀ ਚੀਜ਼ ਨਹੀਂ ਦੀ।
ਉਹ ਨਿਆਣੇ ਨੇ ਮੈਂ ਕੋਕ ਕੂਕ ਪੀਤੇ।
ਕੋਕ ਵੀ ਨਹੀਂ ਡੁੱਲਿਆ ਹੋਣਾ ਮੰਮੀ, ਇਹ ਚ ਉਹ ਡੁੱਲਿਆ ਹੋਇਆ ਕੇਕ ਵਗੈਰਾ।
ਕੇਕ ਹੀ ਬਾਲਾ ਹੋਇਆ।
ਚਿਪ ਚਿਪਾ ਹੋਇਆ ਪਿਆ ਸਾਰਾ ਫਰਸ਼, ਨਿਸ਼ਾਨ ਪਏ ਪਏ ਨੇ ਸਾਰੇ ਫਰਸ਼ ਦੇ ਉੱਪਰ। ਹੁਣ ਮੰਮੀ ਦੀਆਂ ਤੜਕੀ ਸਫਾਈਆਂ ਸ਼ੁਰੂ ਹੋ ਗਈਆਂ। ਉਧਰ ਦੁੱਧ ਗਰਮ ਰੱਖਿਆ ਹੋਇਆ, ਮੰਮੀ ਦੁੱਧ ਲੈ ਕੇ ਆਈ ਹੈ ਪਹਿਲਾਂ ਜੋ ਵੀ ਨੂੰ ਛੱਡ। ਲਓ ਜੀ, ਅੱਜ ਸੱਸ ਨੂੰਹਾਂ ਕਰਨਗੇ ਡਿਫਰੈਂਟ ਬ੍ਰੇਕਫਾਸਟ। ਠੀਕ ਹੈ ਜੀ, ਆਪਣੇ ਹੋ ਰਹੇ ਨੇ ਪਨੀਰ ਵਾਲੇ ਪਕੌੜੇ ਗਰਮ। ਹੁਣ ਆਪਣੇ ਓਵਨ ਤਾਂ ਹੈ ਨਹੀਂ, ਆਪਾਂ ਤਾਂ ਤਵੇ ਤੇ ਹੀ ਕਰ ਲਿਆ ਭਾਈ ਦੇਸੀ ਜੁਗਾੜ। ਮੈਂ ਕਿਹਾ ਇਹੀ ਖਾ ਲਾਂਗੇ ਮੰਮੀ ਗਰਮ ਕਰਕੇ, ਹੁਣ ਕੋਈ ਹੱਲ ਤਾਂ ਹੈ ਨਹੀਂ। ਭਰਾ ਕੱਲ ਸਮਾਨ ਹੀ ਇੰਨਾ ਚੱਕ ਲਿਆ, ਬਹੁਤ ਜ਼ਿਆਦਾ ਸਮਾਨ ਬਚ ਗਿਆ ਸੀ, ਨਾਲੇ ਉੱਧਰ ਭੇਜਿਆ ਮੰਮੀ ਕਣੀ।
ਉਹਦੇ ਕਰਕੇ ਹੁਣ ਮੈਂ ਕਿਹਾ ਵੀ ਆਪਾਂ ਸਵੇਰੇ ਹਨਾ ਚਾਹ ਨਾਲ ਖਾ ਲਾਂਗੇ, ਕਿਉਂਕਿ ਆਪਣੀ ਚਾਹ ਹਜੇ ਪਈ ਆ, ਪੀਤੀ ਨਹੀਂ ਹੈਗੀ, ਥੋੜੀ ਜਿਹੀ ਪੀਤੀ ਸੀ। ਲਓ ਜੀ, ਅਸੀਂ ਤਾਂ ਨੀਚੇ ਬਹਿ ਗਏ ਆਸਣ ਲਾ ਕੇ, ਤਵੇ ਤੇ ਗਰਮ ਕਰਕੇ ਲਿਆਈ। ਹੁਣ ਆਪਣੇ ਉਹ ਬੰਦਾ ਹੈ ਨਹੀਂ, ਦੇਸੀ ਜੁਗਾੜ ਲਾ ਲਿਆ ਫਿਰ।
ਦੇਸੀ ਜੁਗਾੜ ਠੀਕ ਹੈ।
ਗਾਈਜ਼, ਅੱਜ ਤੁਸੀਂ ਵੀ ਚਾਹ ਪੀ ਲਓ, ਨਾਲ ਖਾ ਲਓ ਪਨੀਰ ਦੇ ਪਕੌੜੇ। ਮੰਮੀ ਨੂੰ ਥੱਲੇ ਬਿਠਾ ਲਿਆ, ਮੰਮੀ ਆਰਾਮ ਨਾਲ ਕੁਰਸੀ ਤੇ ਚੜ੍ਹ ਕੇ ਬਹਿੰਦੀ ਸੀ, ਮਾਂ ਥੱਲੇ ਬੈਠ ਮੇਰੇ ਵਾਂਗੂ। ਮਾਂ ਫੇਰ ਖਾਧੇ ਜਾਣਗੇ, ਕਹਿੰਦੀ ਮੈਂ ਉੱਠੂਗੀ ਕਿਵੇਂ, ਮਾਂ ਉੱਠ ਕੇ ਕਰਨਾ ਕੀ ਆ। ਉੱਠ ਖੜੀ ਹੌਲੀ ਹੌਲੀ ਕਿਸ਼ਤਾਂ ਤੇ।
ਹੋਰ।
ਅਸੀਂ ਆਹ ਲਾ ਲਿਆ ਫਰਾਟਾ ਪੱਖਾ। ਕੇ ਚੱਲਾਂ, ਤੈਨੂੰ ਅੱਜ ਤਿਆਰ ਕਰਾ ਕੇ ਲਿਆਵਾਂ ਪਾਰਲਰ ਤੋਂ।
ਆਹੋ।
ਹੈ ਲਾਲ ਸੂਟ ਪਾ ਕੇ।
ਸੂਟ ਪਿਆ ਘਰੇ, ਚੱਕ ਚੱਲ।
ਉਹ ਜਿਵੇਂ ਲਾਲੀ ਵੀਰਾ ਕਹਿੰਦੀ, ਕਹਿੰਦਾ ਪੈਂਟ ਟੌਪ ਪਵਾ ਦਿੰਦੇ ਆ ਮਾਤਾ ਦੇ। ਪੈਂਟ ਟੌਪ ਪਵਾਉਣਾ ਇੱਕ ਦਿਨ ਮੰਮੀ ਦੇ ਪਵਾਵਾਂਗੇ ਪੈਂਟ ਟੌਪ ਆਪਾਂ ਇੱਕ ਦਿਨ।
ਪਹਿਲਾਂ ਉਧਰ ਜਾਣਾ ਨਾ ਤੇ।
ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਚੰਗਾ ਵੀ ਮੰਮੀ ਦੇ ਪੈਂਟ ਟੌਪ ਪਵਾ ਦਈਏ ਆਪਾਂ, ਮਾਡਰਨ ਬਣਾ ਦਾਂਗੇ ਮੰਮੀ।
ਚੱਲ ਜਾ।
ਲਓ ਜੀ, ਹੁਣ ਅਸੀਂ ਚੱਲੇ ਆਂਗੇ। ਇੱਕ ਤਾਂ ਸਾਡੇ ਆਟਾ ਨਹੀਂ ਹੈਗਾ, ਆਟਾ ਲੈ ਕੇ ਆਉਣਾ। ਇੱਕ ਨਾ ਜੋਤ ਲਾਉਣ ਵਾਸਤੇ ਘਿਓ ਖਤਮ ਹੋਇਆ ਪਿਆ। ਹੁਣ ਦੇਸੀ ਘਿਓ ਅੱਗੇ ਤਾਂ ਮੈਂ ਘਰ ਦਾ ਜਦੋਂ ਕੱਢਦੀ ਆ ਹਨਾ ਕਾਫੀ ਹੁੰਦਾ ਸੀਗਾ ਤੇ ਮੈਂ ਘਰ ਦਾ ਹੀ ਵਰਤਦੀ ਸੀ ਜੋਤ ਵਾਸਤੇ ਵੀ ਘਿਓ, ਪਰ ਹੁਣ ਇੰਨਾ ਘਿਓ ਹੁੰਦਾ ਨਹੀਂ, ਤਾਂ ਕਰਕੇ ਜੋਤ ਵਾਸਤੇ ਮੁੱਲ ਦਾ ਘਿਓ ਲੈ ਆਉਂਗੀ। ਦੇਸੀ ਘਿਓ ਖਤਮ ਹੋਇਆ ਪਿਆ ਹੈ, ਕਈ ਦਿਨ ਹੋ ਗਏ, ਭੁੱਲ ਜਾਂਦੇ ਆ ਰੋਜ਼। ਤੇ ਘਿਓ ਲੈ ਕੇ ਆਉਣਾ, ਆਟਾ ਖਤਮ ਹੋਇਆ ਪਿਆ। ਤੇ ਮੈਂ ਤੇ ਮੰਮੀ ਚੱਲੇ ਆ ਪਾਰਲਰ ਦੇ, ਮੰਮੀ ਨੂੰ ਤਿਆਰ ਕਰਾਉਣੇ ਅੱਜ ਪਾਰਲਰ 'ਚ। ਦੇਖ ਹੱਸਦੀ ਹੈ। ਪਾਰਲਰ 'ਚ ਜਾ ਕੇ ਆਉਣੇ, ਥੋੜੀ ਜਿਹੀ ਡੈਂਟਿੰਗ ਪੇਂਟਿੰਗ ਕਰਾ ਕੇ ਆਉਣੇ ਆ, ਸੋਹਣੇ ਲੱਗਣਾ ਚਾਹੀਦਾ ਹਨਾ।
ਜੱਪ ਪਾ ਲੈ ਵਿੱਚੋਂ, ਚਾਬੀ ਚੱਕ ਕੇ ਲਿਆਉਂ।
ਟੈਨਸ਼ਨਾਂ ਤਾਂ ਕਹਿੰਦੇ ਹੁੰਦੇ ਨੇ ਜ਼ਿੰਦਗੀ 'ਚ ਮੁੱਕਦੀਆਂ ਹੀ ਨਹੀਂ, ਤੇ ਵਧੀਆ ਬਣ ਕੇ ਰਹੋ ਤੇ ਖੁਸ਼ ਰਹੋ।
ਕੀ ਕਹਿੰਦਾ? ਹਾਂ, ਹੁਣ ਪਾ ਗਿਆ।
ਮੰਮੀ ਦੁੱਧ ਨਹੀਂ ਰੱਖਿਆ ਜਾਣਾ ਫਰਿੱਜ 'ਚ, ਜਗ੍ਹਾ ਹੀ ਨਹੀਂ ਹੋਣੀ ਹਨਾ, ਕੇਕ ਨੇ ਸਾਰੀ ਜਗ੍ਹਾ ਰੋਕ ਰੱਖੀ ਆ।
ਕਿਉਂ? ਚੱਲ ਆ ਕੇ ਦੇਖਾਂ।
ਹਜੇ ਕੇਕ ਪਿਆ ਫਰਿੱਜ 'ਚ, ਮੰਮੀ ਨੂੰ ਖਵਾਵਾਂਗੇ ਅੱਜ ਆ ਕੇ। ਮੰਮੀ ਨੂੰ ਅੱਜ ਰੋਟੀ ਨਹੀਂ ਦਿੰਦੇ, ਅੱਜ ਉਹਨੂੰ ਕੇਕ ਹੀ ਖਵਾਵਾਂਗੇ।
ਮੈਂ ਆਪ ਖਾਦੇ ਨਹੀਂ ਫਿਰ ਜਵਾਬ।
ਮੰਮੀ ਚਾਬੀ ਵਿੱਚ ਹੀ ਆ ਸਕੂਟਰੀ ਦੀ।
ਭਾਈ ਮੈਂ
ਫਿਰ ਹੁਣ ਆਪਾਂ ਵਗ ਜਾਂਗੇ, ਕੂੜੇ ਵਾਲੇ ਫਿਰ ਮੁੜ ਜਾਣਗੇ ਆ ਕੇ।
ਹਾਰੀ ਤਾਂ ਮਾਰਿਆ ਨੀ ਉਹਨਾਂ ਨੇ।
ਲਾਉਂਗੇ ਗੇਟ?
ਆਹ ਵਿੱਚ ਪਾ।
ਮੈਂ ਪਾਣੀ ਦੀ ਬੋਤਲ ਵੀ ਲੈ ਲਾਂ ਮੰਮੀ।
ਲਓ ਜੀ, ਸਾਡੇ ਆਏ ਨੇ ਬੱਚੇ, ਉਹ ਕਿਹਦੇ ਆ?
ਬਿਊਟੀ ਪਾਰਲਰ
ਬਿਊਟੀ ਪਾਰਲਰ ਦੇ
ਵੈਕਸ ਕਰਾਉਣ,
ਵੈਕਸ ਕਰਾਉਣ ਆਏ ਨੇ।
ਸੋਹਣੇ ਬਣਨ ਆਇਆ ਨਾ ਮੰਮੀ। ਮੰਮੀ ਤੈਨੂੰ ਵੀ ਬਣਾ ਦਈਏ, ਤੈਨੂੰ ਵੀ ਬਣਾ ਦਈਏ ਮੰਮੀ, ਬਣ ਜਾ।
ਹਾਂ, ਵਧੀਆ ਵਧੀਆ। ਨਾ ਭਾਈ, ਮੈਂ ਨਹੀਂ ਬਣਨਾ। ਆ ਇੱਧਰ ਮੇਰੇ ਦੀਦੀ ਬੈਠੇ ਨੇ, ਇਹ ਉਹ ਕੀ ਕਹਿੰਦੇ ਨੇ ਹੁੰਦੇ ਨੇ, ਅੱਖਾਂ ਦੀ ਆਈਬ੍ਰੋ ਜੀ ਕਰਦੇ ਨੇ, ਹੈ ਨਾ। ਸਾਡੀ ਮੈਡਮ ਵਿਚਾਰੀ ਉਹਨਾਂ ਦੇ ਵਾਲ ਜੇ ਪੱਟੀ ਜਾਂਦੀ ਹੈ।
ਸੋਹਣਾ ਚਾਹੀਦਾ।
ਸੋਹਣਾ ਬਣਾ ਦਾਂਗੇ, ਕੋਈ ਚੱਕਰ ਨਹੀਂ।
ਹੈਂ? ਹਾਂ, ਮੇਰੀ ਦੀਦੀ ਐਂ ਲੱਗੇ ਬਸ।
ਦੀਦੀ ਦੀਦੀ ਦੇਖਣਗੇ ਉਰੇ।
ਹਾਂਜੀ, ਆਪਾਂ ਪਾਰਲਰ ਚੋਂ ਜਾ ਕੇ ਘਰੇ ਆ ਗਏ ਸੀ ਵਾਪਸ ਤੇ ਲੈ ਕੇ ਆਏ ਆਟਾ ਲੈ ਕੇ ਆਉਣਾ ਸੀ ਤੇ ਇੱਕ ਆਪਾਂ ਘਿਓ ਲੈ ਕੇ ਆਉਣਾ ਸੀ, ਤੁਹਾਨੂੰ ਦੱਸਿਆ ਹੀ ਸੀਗਾ ਹਨਾ ਜੋਤ ਵਾਸਤੇ।
ਆ ਬਰੀਕ ਜਿਆਦਾ।
ਤੇ ਬਾਕੀ ਮੈਂ ਪਾਰਲਰ 'ਚ ਜਾ ਕੇ ਆਈ ਹਾਂ। ਮੈਂ ਬਹੁਤ ਟਾਈਮ ਬਾਅਦ ਜਾਂਦੀ ਹੁੰਦੀ ਹਾਂ।
ਹਾਂ,
ਤੇ ਬਾਕੀ ਆ ਗਏ ਸੀ ਘਰੇ ਤੇ ਸੋਹਮ ਆ ਗਿਆ ਸਕੂਲੋਂ ਤੇ ਹੁਣ ਦਾਦੀ ਪੋਤਾ ਲੱਗੇ ਹੋਏ ਨੇ ਕੇਕ ਖਾਣ, ਤੁਹਾਨੂੰ ਮੈਂ ਦਿਖਾਉਣੀ ਆ।
ਕੀ ਦਿਹਾੜੀ ਦਿਹਾੜੀ ਲਾਉਂਦੇ ਨੇ
ਦੋਨੇ ਜਾਣੇ ਕੇਕ ਖਾ ਰਹੇ ਆ। ਮੰਮੀ ਮੇਰੀ ਫੋਨ ਤੇ ਲੱਗੀ ਹੋਈ ਹੈ ਚੁਗਲੀਆਂ ਕਰਨ ਮਾਸੀ ਨਾਲ, ਤੇ ਇੱਧਰ ਸੋਹਮ ਖਾ ਰਿਹਾ ਕੇਕ, ਨਾਲ ਨਾਲ ਫੋਨ ਦੇਖ ਰਿਹਾ, ਮੰਮੀ ਵੀ ਕੇਕ ਖਾ ਰਹੀ ਹੈ।
ਫੇਰ। ਤੁਹਾਡੇ ਕਿਰਾਇਆ ਦੀ ਪਲਾਟ ਤਿਆਰ ਹੈ, ਉਹ ਫੇਰ ਹੋ ਕੇ ਕੱਖ ਜੇ।
ਚੱਲ ਰਹੀ ਹੈ ਚਾਹ ਪਾਰਟੀ, ਮੰਮੀ ਮੇਰੀ ਖਾ ਰਹੀ ਆ ਪੈਟੀ, ਕਹਿੰਦੇ ਨੇ ਇਹਨੂੰ ਜੋਬਨ ਪੈਟੀ, ਚਾਹ ਨਾਲ ਪੈਟੀ ਖਾ ਰਹੀ ਆ।
ਪੇਟੀ ਪੇਟੀ
ਚਾਹ ਪਈ ਆ ਦਾਦੀ ਦੀ ਥੱਲੇ।
ਮੰਮੀ, ਆ ਦੇਖਿਓ ਕੀ ਬਣਾਉਗੀ ਇਹ ਕੁੜੀ,
ਇੱਧਰ ਹੀ ਆ।
ਕੀ ਬਣਾਊਗੀ?
ਦੇਖਿਓ।
ਜੋ ਬੰਨੇ ਵੀ ਖਾ ਲੈ।
ਓਏ ਹਾਂ, ਰੋਟੀ ਦੇ ਰੋਲ ਬਣਾਤੇ ਓਏ।
ਇਹ ਸਾਰੇ ਕਿਤੇ ਵਾਇਰਲ ਹੋਈ ਜਾਂਦੀ ਆ।
ਰੋਟੀ ਦਾ ਰੋਲ
ਆ ਰਬੜਾ ਚੜਾਤੀ ਰੋਟੀ ਤੇ।
ਬਾਅਦ ਚੋਂ ਕੱਢਦੀ ਆ ਵੀ।
ਫਿਰ ਇਹਨੂੰ ਰਬੜ ਬਣਾ ਲਿਓ।
ਓ ਵਾਓ, ਕਿਤਨਾ ਯੰਮੀ ਹੈ, ਹੈ ਨਾ?
ਆਹ ਬਣਾਏ ਤੁਸੀਂ ਪਹਿਲਾਂ ਗਲਾਸ ਲੈ ਕੇ ਇਹਨੂੰ ਰੋਲ ਬਣਾ ਕੇ
ਫੇਰ ਤੂੰ ਖਾਂਦਾ ਤਾਂ ਹੁੰਦਾ ਨਹੀਂ।
ਤੂੰ ਨਹੀਂ ਖਾਂਦਾ ਹੁੰਦਾ,
ਖਾ ਤਾਂ ਹੁੰਦਾ।
ਕਦੋਂ ਖਾਣਾ ਉਹਨਾਂ?
ਨਹੀਂ ਖਾਂਦਾ ਹੁੰਦਾ।
ਮੰਮੀ।
ਖਾਊਗਾ ਖਾਊਗਾ, ਠੀਕ ਆ ਠੀਕ ਆ, ਓਕੇ।
ਅਰੇ ਰੋਲ ਬਣਾਉਂਦਾ ਨੀ।
ਮੰਮੀ ਮੇਰੀ ਪੈਟੀ ਖਾ ਰਹੀ ਹੈ ਚਾਹ ਨਾਲ, ਜੋ ਵੀ ਨੇ ਖਾਦਾ ਕੇਕ, ਇੱਕ ਪੈਟੀ, ਇੱਕ ਸੈਂਡਵਿਚ, ਤਿੰਨ ਚੀਜ਼ਾਂ ਖਾਧੀਆਂ ਨੇ।
ਸੈਂਡਵਿਚ।
ਜੋ ਵੀ ਕਹਿੰਦਾ ਮੈਂ ਚਾਹ ਨਹੀਂ ਪੀਂਦਾ। ਤਾਂ ਦੇਖ ਲਾ ਢੋਲੇ ਦੀਆਂ ਲਾਉਂਦੇ ਨੇ। ਪਹਿਲਾਂ ਮੰਮੀ ਕੇਕ ਖਾਂਦੀ ਦੀ ਬੈਠੀ, ਹੁਣ ਪੈਟੀ ਖਾਂਦੀ। ਮੰਮੀ ਤੂੰ ਕਿਸੇ ਹੋਟਲ 'ਚ ਆਈ ਹੋਈ ਹੈ? ਕਦੇ ਕੁਛ ਖਾਣ ਲੱਗ ਜਾਂਦੀ, ਕਦੇ ਕੁਛ ਖਾਣ ਲੱਗ ਜਾਂਦੀ।
ਲਾ ਸਵੇਰੇ ਪਨੀਰ ਵਾਲੇ ਪਕੌੜੇ ਖਾਦੇ ਸੀ।
ਸਵੇਰੇ ਚਾਹ ਨਾਲ ਪਨੀਰ ਵਾਲੇ ਪਕੌੜੇ ਖਾਧੇ, ਅੱਜ ਅਸੀਂ ਕੀਤਾ VIP ਨਾਸ਼ਤਾ।
ਸਵੇਰ ਸ਼ਾਮ ਨੂੰ ਦੇਖੀ ਜਾਓ,
ਸੱਸ ਨੂੰਹਾਂ ਨੇ ਕੀਤਾ VIP ਨਾਸ਼ਤਾ ਅੱਜ ਦੋਨਾਂ ਜਣੀਆਂ ਨੇ।
ਸ਼ਾਮ ਨੂੰ ਦੇਖੀ ਜਾਓ। ਵਧੀਆ ਛੁੱਟੀ ਤਾਂ ਮਿਲੀ ਰੋਟੀ ਕਰਨੀ।
ਹਾਂ, ਅਸੀਂ ਰਾਤ ਵੀ ਨਹੀਂ ਰੋਟੀ ਬਣਾਈ, ਅੱਜ ਸਵੇਰੇ ਵੀ ਨਹੀਂ ਬਣਾਈ, ਕੱਲੇ ਬੱਚਿਆਂ ਨੂੰ ਬਣਾ ਕੇ ਭੇਜੀ ਆ।
ਹੈ ਮਾਮੂ ਕਹਿ ਰਹੇ ਸੀ ਕਿ ਹੈ ਮਾਮੂ ਕਹਿ ਰਹੇ ਸੀ ਕਿ ਕੁਛ ਖਾਧਾ ਤਾਂ ਨਹੀਂ।
ਕਹਿੰਦੇ ਰੋਟੀ ਲਿਆਵਾਂ। ਹਜੇ ਰਾਤ ਮਾਮੂ ਰੋਟੀ ਪੁੱਛੇ, ਕਹਿੰਦਾ ਰੋਟੀ ਲਿਆਵਾਂ।
ਵਾਹ,
ਬਸ ਵੀਰੇ ਅਸੀਂ ਬੌਲੇ ਹੋਣਾ ਖਾ ਖਾ ਕੇ। ਓਏ ਉਹਨੂੰ ਨਾ ਦਿਖਾ ਦੀ, ਇੱਧਰ ਆ ਜਾ।
ਪਤਾ ਨਹੀਂ ਮੈਂ
ਓਏ ਇਹ ਜੀ ਉਹ ਪੈਂਟ ਜੀ ਮਿਲਦੀ ਹੁੰਦੀ ਤੇ ਨਾ ਛੋਟੇ ਹੁੰਦੇ ਨੂੰ।
ਚਲੋ ਜੀ, ਅਸੀਂ ਤਾਂ ਚਾਹ ਪੀਣਾ, ਮੇਰੀ ਚਾਹ ਠੰਡੀ ਹੋ ਗਈ ਤੁਹਾਡੇ ਚੱਕਰ 'ਚ। ਅਸੀਂ ਤਾਂ ਆ ਬੈਠੇ ਹਾਂ ਦੋਏ ਮਾਂ ਪੁੱਤ। ਆ ਚਾਦਰ ਆਪਾਂ ਅੱਜ ਚੇਂਜ ਕਰਤੀ ਸੀ, ਹਜੇ ਮੈਂ ਮਸ਼ੀਨ ਲਾਉਣੀ ਆ, ਕੱਪੜੇ ਧੋਣੇ ਨੇ, ਹਜੇ ਮਲਾਈ ਰਿੜਕਣੀ ਆ, ਘਿਓ ਕੱਢਣਾ, ਬਹੁਤ ਕੰਮ ਨੇ ਅੱਜ। ਮੈਂ ਸਾਰਾ ਦਿਨ ਬਿਜੀ ਆਈ ਨਿਕਲ ਗਿਆ ਸਾਰਾ ਦਿਨ, ਅੱਜ ਜਮਾ ਵੀ ਰੈਸਟ ਨਹੀਂ ਕੀਤੀ। ਚਾਹ ਪੀ ਲਓ ਗਾਈਜ਼। ਮੈਂ ਸਿਰ ਨਹਾਈ ਸੀ ਤੇ ਮੰਮੀ ਤੋਂ ਲਵਾਉਂਗੀ ਤੇਲ ਪਹਿਲਾਂ ਚਾਹ ਪੀ ਕੇ, ਬਾਕੀ ਕੰਮ ਕਰੂੰਗੀ ਬਾਅਦ ਚ, ਕਿਉਂਕਿ ਜਿੰਨਾ ਚਿਰ ਵਾਲ ਖਿੰਡੇ ਹੋਣ ਨਾ, ਓਨਾ ਚਿਰ ਕੋਈ ਕੰਮ ਨਹੀਂ ਹੁੰਦਾ ਫਿਰ।
ਵਾਲ ਹੀ ਕਾਮਲੇ ਕਰੀ ਰੱਖਦੇ ਨੇ। ਫਿਰ ਮੰਮੀ ਤੋਂ ਤੇਲ ਲਵਾ ਕੇ ਸਿਰ ਸੁਰ ਵਾਹ ਕੇ ਮੈਂ ਲਾਉਣੀ ਆ ਮਸ਼ੀਨ। ਮੰਮੀ ਨੂੰ ਕਹੂੰਗੀ ਵੀ ਮਲਾਈ ਰਿੜਕ ਦੇ, ਫਿਰ ਮੈਂ ਘਿਓ ਕੱਢ ਲੂੰਗੀ। ਮੰਮੀ ਨੂੰ ਬਿਠਾਉਂਗੀ ਮਲਾਈ ਰਿੜਕਣ ਵਾਸਤੇ। ਚਾਹ ਪਿਆ ਪਿਆ ਦੇਣੀ ਆ ਹੁਣ ਉਹਨੂੰ, ਕਾਇਮ ਕਰ ਦੇਣਾ, ਫਿਰ ਮੰਮੀ ਤੋਂ ਮਲਾਈ ਆ। ਲਓ ਜੀ, ਆਪਣਾ ਤਾਂ ਟਾਈਮ ਹੋ ਗਿਆ ਮੱਖਣੀ ਬਣਾਉਣ ਦਾ। ਆ ਦੇਖੋ, ਇਹਦੇ ਵਿੱਚ ਵੀ ਮੈਂ ਮੱਖਣੀ ਬਣਾ ਰਹੀ ਹਾਂ। ਅੱਧੀ ਮਲਾਈ ਇਹਦੇ 'ਚ ਪਾ ਲਈ ਤੇ ਅੱਧੀ ਆਹ ਕੌਲੇ ਦੇ ਵਿੱਚ ਪਾ ਲਈ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਠੰਡਾ ਪਾਣੀ। ਚਾਹ ਪਾਣੀ ਆਪਾਂ ਨੇ ਪੀ ਲਿਆ। ਦੇਖ ਲਓ, ਹਜੇ ਸੈਲਫ ਸਾਫ਼ ਕਰਨੀ ਹੈ, ਗੈਸ ਸਾਫ਼ ਕਰਨਾ ਤੇ ਹਜੇ ਇੱਧਰ ਚਾਹ ਵਾਲੇ ਦੁਬਾਰੇ ਭਾਂਡੇ ਵੀ ਹੋ ਗਏ। ਮੈਂ ਤੇ ਮੰਮੀ ਨੇ ਦੁਬਾਰੇ ਗੇੜਾ ਲਾਇਆ ਚਾਹ ਦਾ ਤੇ ਬੱਚੇ ਚਲੇ ਗਏ ਨੇ ਟਿਊਸ਼ਨ ਤੇ। ਮੰਮੀ ਮੇਰੀ ਪਈ ਦੇਖਦੀ ਆ ਮੋਬਾਈਲ। ਆ ਦੇਖ ਲਓ, ਕਰ ਲਓ ਚੈੱਕ ਮੇਰੀ ਮੰਮੀ ਨੂੰ। ਮੈਂ ਕੱਢਣ ਲੱਗੀ ਹੋਈ ਆ, ਮੱਖਣੀ ਬਣਾ ਰਹੀ ਆ, ਫਿਰ ਉਹਦਾ ਘਿਓ ਬਣਾਵਾਂਗੇ ਆਪਾਂ।
ਹੁਣ ਮੈਂ ਵਿਹਲੀ,
ਤੇ ਮੰਮੀ ਦੀ ਡਿਊਟੀ ਖਤਮ ਆ।
ਮੇਰੀ ਡਿਊਟੀ ਖਤਮ।
ਮੰਮੀ ਦੇਖਦੀ ਆ ਹੁਣ ਫੋਨ, ਮੰਮੀ ਮੋਬਾਈਲ ਇੰਜੋਏ ਕਰਦੀ ਆ ਤੇ ਮੈਂ ਆਖਿਆ ਮੈਂ ਕੰਮ ਨਿਬੇੜਦਾ, ਫਿਰ ਮਸ਼ੀਨ ਲਾਉਣੀ ਆ, ਕੱਪੜੇ ਧੋਣੇ ਨੇ, ਫਿਰ ਸ਼ਾਮ ਨੂੰ ਰੋਟੀ ਪਾਣੀ ਦਾ ਟਾਈਮ ਹੋ ਜੂ। 4 ਵੱਜ ਗਏ ਨੇ ਸ਼ਾਮ ਦੇ, ਚੈੱਕ ਕਰ ਲਓ ਟਾਈਮ।
ਹਾਂਜੀ, ਮੰਮੀ ਬਣਾਉਂਦੇ ਨੇ ਰੋਟੀ।
ਹਾਂਜੀ, ਮੰਮੀ ਬੁਲਾਉਂਦੇ ਨੇ।
ਤੇ ਦਾਦੀ ਗਈ ਉਹ ਉਧਰਲੇ ਘਰੇ।
ਉਧਰਲੇ ਘਰੇ ਨਹੀਂ ਗਈ ਦਾਦੀ, ਦਾਦੀ ਬਾਹਰੇ ਮਸ਼ੀਨ ਲਾਉਣ ਗਈ ਆ ਕੱਪੜੇ ਧੋਣ ਲਈ।
ਹੈ? ਦਾਦੀ ਬਾਹਰ ਮਸ਼ੀਨ ਗਈ ਹੋਈ ਹੈ। ਦਿਖਾਵਾਂ, ਦਿਖਾਵਾਂ, ਰੁਕੋ ਰੁਕੋ ਜੀ, ਦਿਖਾਵਾਂ। ਆ ਦੇਖੋ ਲਾਂਦੀ ਦਾਦੀ ਮਸ਼ੀਨ। ਤੇ ਮੰਮੀ ਬਣਾਉਂਦੇ ਨੇ ਰੋਟੀ। ਹਾਂਜੀ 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 ਹਾਂਜੀ, ਰੋਟੀ।
ਵੀਰਾ ਕਿੱਥੇ ਆ? ਵੀਰਾ ਕਿੱਥੇ ਆ?
ਵੀਰਾ ਟਿਊਸ਼ਨ ਤੇ ਗਿਆ ਹੋਇਆ ਤੇ ਮੈਨੂੰ ਘਰੇ ਆ ਗਿਆ ਮੈਂ। ਫਿਰ ਰੋਟੀ ਟਿਊਸ਼ਨ ਤੇ ਛੁੱਟੀ ਹੋ ਗਈ ਸੀ।
ਟਿਊਸ਼ਨ ਤੋਂ ਛੁੱਟੀ ਹੋ ਗਈ।
ਫਿਰ ਮੰਮੀ ਬਣਾਉਣ ਲੱਗੇ ਰੋਟੀ।
ਹਾਏ ਮੈਂ ਮਰ ਜਾ, ਮੇਰਾ ਨਿੱਕਾ ਜਿਹਾ ਲੱਡੂ ਮੰਮਾ ਦਾ ਨਿੱਕਾ।
ਫਿਰ ਮੈਂ ਘਰੇ ਆ ਕੇ ਮੈਂ ਦੇਖਿਆ ਵੀ ਰੋਟੀ ਬਣਾਉਂਦੇ ਸੀ ਮੰਮੀ ਚੱਪਲਾਂ ਪਾ ਕੇ। ਮੈਂ ਇਸੇ ਹੀ ਰਾਜ ਦਾ ਬਲੌਗ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਜੀ ਅਗਲੇ ਬਲੌਗ 'ਚ।
ਦੇਖਾ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਮੇਰਾ ਲੱਡੂ ਨੀ। ਲਓ ਜੀ, ਅੱਜ ਮੇਰੀ ਮੰਮੀ ਨੇ ਸਾਂਭ ਲਈ ਡਿਊਟੀ ਕੱਪੜਿਆਂ ਦੀ। ਹੈ ਮੰਮੀ, ਕੀ ਹੋ ਗਿਆ ਅੱਜ ਤੈਨੂੰ?
ਹਾਂ, ਫਿਰ ਹੁਣ ਕੱਪੜੇ ਕੱਲ ਵੀਰਵਾਰ ਆ।
ਅਸੀਂ ਵੀਰਵਾਰ ਨੂੰ ਧੋਂਦੇ ਨਹੀਂ ਹੁੰਦੇ, ਵੈਸੇ ਨਹੀਂ ਧੋਂਦੇ ਹੁੰਦੇ ਤੇ ਬਾਕੀ ਤਾਂ ਸਾਰੇ ਦਿਨ ਧੋ ਲੈਂਦੇ ਹੁੰਦੇ ਆ। ਤੇ ਮੰਮੀ ਨੇ ਡਿਊਟੀ ਸਾਂਭ ਲਈ ਕੱਪੜਿਆਂ ਨੂੰ। ਮੰਮੀ, ਹਨੇਰਾ ਹੋ ਗਿਆ। ਮੰਮੀ, ਸੋਹਮ ਦੀ ਸ਼ਰਟ ਸੁੱਕ ਜੂ ਹੈ?
ਟੁਕੜਾ ਨਹੀਂ ਆਣਾ ਬਾਅਦ ਨਹੀਂ।
ਦੇਖੀ, ਹਨੇਰਾ ਪਹਿਲਾਂ ਹੀ ਹੋ ਜਾਂਦਾ ਲੈ 6:30 ਵਜੇ ਨੂੰ।
ਫਿਰ ਆਏ ਹੁਣ
ਸਿਆਲ ਕਿੱਥੋਂ ਆ ਗਏ, ਹਜੇ ਤਾਂ ਇੰਨੀ ਗਰਮੀ ਪੈ ਰਹੀ ਹੈ।
ਉਹ ਪਹਿਲਾਂ ਡਿਊਟੀ ਉਧਰ ਪਲਟਾਈ, ਫਿਰ ਉਧਰ।
ਮੈਂ ਰੋਟੀ ਬਣਾਤੀ, ਰੋਟੀ ਬਣਾ ਕੇ ਮੈਂ ਸੋਹਮ ਨੂੰ ਰੋਟੀ ਖਵਾਤੀ।
ਉਹ ਤਾਂ ਰੋਟੀ ਪਾਣੀ ਬਣਾਇਆ।
ਮੰਮੀ, ਪੌਦਿਆਂ 'ਚ ਵੀ ਪਾਣੀ ਪਾਉਣਾ ਗਾ ਅੱਜ, ਪੌਦਿਆਂ 'ਚ ਪਾਣੀ ਪਾਉਣਾ, ਸਾਰੇ ਸੁੱਕੇ ਪਏ ਨੇ, ਮੈਂ ਪਾ ਦੂੰਗੀ।
ਆ ਲੈ। ਹੈਂ?
ਤੇ ਮੈਂ ਰੋਟੀ ਬਣਾ ਕੇ ਹਟੀ ਸੀ, ਸੋਹਮ ਨੂੰ ਰੋਟੀ ਖਵਾਤੀ। ਜੋਵੀ ਨੂੰ ਮੰਮੀ ਹੁਣ 7 ਵਜੇ ਟਿਊਸ਼ਨ ਤੋਂ ਲੈ ਕੇ ਆਈ ਹੈ, ਕਿਉਂਕਿ ਉਹਦਾ ਐਕਸਟਰਾ ਟਾਈਮ ਲੱਗਿਆ, ਉਹਦੇ ਪੇਪਰ ਸ਼ੁਰੂ ਨੇ ਤਾਂ ਕਰਕੇ। ਹੁਣ ਤਾਂ 5:30 ਆਉਣਾ ਸੀ ਉਹਨੇ, ਫਿਰ ਹੁਣ 7 ਵਜੇ ਮੰਮੀ ਲੈ ਕੇ ਆਈ ਹੈ। ਦੇਖੋ ਹਨੇਰਾ ਕਿੰਨਾ ਹੋ ਗਿਆ ਆਲੇ ਦੁਆਲੇ, ਫੋਨ 'ਚ ਤੁਹਾਨੂੰ ਚਾਨਣ ਲੱਗ ਰਿਹਾ ਪਰ ਹਨੇਰਾ ਬਹੁਤ ਹੋ ਗਿਆ।
ਹੋਰ
ਤੇ ਮੰਮੀ ਕਹਿੰਦੀ ਹੁਣ ਮੈਂ ਚੱਲ ਕੱਪੜੇ ਕੱਢ ਦਿੰਦੀ ਹਾਂ ਮਸ਼ੀਨ 'ਚੋਂ। ਮੈਂ ਹੁਣ ਰੋਟੀ ਮੈਂ ਉਹਨੂੰ ਖਵਾਤੀ, ਹੁਣ ਮੈਂ ਜੋਤ ਲਾਉਣੀ ਆ ਮੰਮੀ,
ਉਹਨਾਂ ਨੂੰ ਰੋਟੀ ਪਾਣੀ ਦਾ ਵੀ ਹੁਣ ਜੋਤ ਲਾ ਦੇ ਬਸ।
ਮੈਂ ਲਾਉਣੀ ਆ ਜੋਤ, ਫਿਰ ਆਪਾਂ ਰੋਟੀ ਖਾਵਾਂਗੇ।
ਹੋਰ
ਤੂੰ ਤਾਂ ਗੋਲ ਗੱਪੇ ਖਾਣੇ ਸੀ। ਓਏ ਆ ਦੇ।
ਲਓ ਜੀ ਗਾਇਸ, ਗੋਲ ਗੱਪੇ ਖਾ ਲਓ, ਵੀਰਾ ਗੋਲ ਗੱਪੇ ਲੈ ਕੇ ਆਇਆ।
ਇਸ਼ਕਿਆਂ।
ਸੋਮੂ ਖਾ ਰਿਹਾ ਕੇਕ। ਸੋਮੂ, ਕਿਹਦਾ ਕੇਕ ਸੀ ਇਹ? ਓਏ, ਕਿਹਦਾ ਕੇਕ ਸੀ?
ਜੁੰਦਾ
ਯੂਬਿਕਾ।
ਯੂਵਿਕਾ ਦੀਦੀ ਦਾ, ਹਨਾ?
ਜੋਬਣਾ ਚੱਕੀ ਪੁੱਤ।
ਮੰਮੀ ਮੇਰੀ ਮੈਟ ਲਈ ਹੈ ਚੱਕ ਕੇ, ਚਾਦਰ ਅੱਜ ਵਿਛਾਈ ਹੈ।
ਦਾਦੀ ਨੂੰ ਹੁਣ ਪਤਾ ਨਹੀਂ।
ਉਹ ਭੁੱਲ ਮੈਂ ਯਾਦ ਨਹੀਂ ਰਿਹਾ, ਤੇਰੇ ਮਾਮੇ ਨੇ ਯਾਦ ਕਰਵਾਇਆ।
ਮੈਂ
ਖਿੱਚ ਲਓ, ਖਿੱਚ ਲਓ, ਇੱਧਰ ਨੂੰ ਖਿੱਚ ਲਓ।
ਲਾ।
ਨਾਲੇ ਹੈਗੀਆਂ ਨੇ ਸਾਰੀਆਂ ਚੀਜ਼ਾਂ, ਬਸ ਆਪਾਂ ਵਰਤਦੇ ਨਹੀਂ।
ਊਂ ਹੀ ਬਸ ਕਹੋਗਾ ਤੈਨੂੰ।
ਮੈਨੂੰ ਤਾਂ ਦੁਕਾਨ ਦੋ।
ਉਹ ਲਓ ਜੀ, ਇੱਥੇ ਬਹਿ ਜਾਓ ਜੀ।
ਚੱਕੋ ਮੰਮੀ, ਗੋਲ ਗੱਪਾ ਪਾਰਟੀ ਸ਼ੁਰੂ ਹੋ ਜੇ।
ਚਲੋ ਫਿਰ।
ਚੈਲੰਜ ਕਰੋ, ਚੈਲੰਜ।
ਤੂੰ ਵੀ ਬੈਠ ਨਾਲ।
ਆਉਣੀ ਆ ਮੈਂ।
ਤੁਸੀਂ ਵਿੱਚ ਆ ਜਾਓ।
ਉਹ ਗੋਲ ਗੱਪਾ ਲੈ ਜਾ।
ਓਕੇ,
ਗੋਲ ਗੱਪਾ ਚੈਲੰਜ ਹੈ।
ਠੀਕ ਆ। ਦਾਦੀ ਨੂੰ ਖਵਾਓ,
ਪਹਿਲਾਂ ਰਾਤੀ ਤੂੰ।
ਆਹੋ, ਦਾਦੀ ਨੂੰ
ਦਾਦੀ ਦੇ ਦੰਦ ਨਹੀਂ ਕੰਮ ਕਰਦੇ ਨਾਲੇ।
ਲੈ ਨਵੇਂ ਲਵਾਵਾਂਗੇ, ਗੱਲ ਕੀ ਆ, ਜਵਾਨ ਬਣਾਂਗੇ ਆ।
ਮੇਰਾ ਕਿਉਂ ਨਹੀਂ ਕਰਦਾ ਕੰਮ ਚੰਮਤੇ?
9 ਵੱਜ ਗਏ, ਤੂੰ ਕੀ ਕਰ ਰਿਹਾ ਹੈ?
ਉਧਰ ਹੀ ਪੜ ਲੈ ਬਾਰੀ। ਓਏ, ਦੁੱਧ ਪਿਆ ਕੁੜੀ ਦਾ।
ਬਾਹਰ ਹੀ ਪੜਨਾ ਪਊਗਾ। ਉਰੇ ਤਾਂ ਮੈਂ ਲਾਈਟ ਬੰਦ ਕਰਨ ਲੱਗੀ ਆ, ਉਹਨੂੰ ਪਾਉਣ ਲੱਗੀ ਆ।
ਅਰੇ ਬੇਟੇ ਥੋੜੀ
ਇਹ ਉਧਰ ਹੀ ਆ ਜਾ।
ਉਹ ਉੱਠਦਾ ਨਹੀਂ, ਬਹੁਤ ਔਖਾ ਉੱਠਦਾ ਸਵੇਰੇ।
ਏਸੀ ਕੀ ਹਵਾ ਲੈ ਲਈ।
ਲਓ ਜੀ, ਟਾਈਮ ਵੱਜ ਗਏ ਨੇ ਰਾਤ ਦੇ 9। ਵੀਰਾ ਖਵਾ ਗਿਆ ਗੋਲ ਗੱਪੇ, ਫੇਰ ਅੱਜ ਟੈਟ ਕਰ ਗਿਆ ਸਾਨੂੰ।
ਹਾਂ ਮਾਮਾ,
ਰਾਤ ਦੀ ਰੋਟੀ ਖਾਧੀ, ਅੱਜ ਸਵੇਰ ਦੀ ਰੋਟੀ ਨਹੀਂ ਖਾਧੀ, ਹੁਣ ਰੋਟੀ ਨਹੀਂ ਖਾਧੀ।
ਅੱਜ ਫੇਰ ਕੱਲ ਨਹੀਂ ਰੋਟੀ, ਕੱਲ ਵੀ ਨਹੀਂ ਖਾਧੀ।
ਮੰਮੀ ਦੱਸ ਹੁਣ ਜਾਣਾ ਕਿ ਰਹਿਣਾ?
ਮੈਂ ਤਾਂ ਰਹੂੰਗੀ ਆਪਦੇ ਘਰੇ।
ਰੋਟੀ।
ਉੱਥੇ ਆ ਕੇ ਤਿੰਨ ਸਬਜ਼ੀਆਂ ਖਾਣੀਆਂ ਨੇ, ਉਰੇ ਆ ਕੇ ਮਜ਼ੇ ਲੈਣੇ ਨੇ।
ਮੰਮੀ ਆਥਣ ਤੜਕੇ ਪਾਰਟੀ ਹੋ ਜਾਂਦੀ ਹੈ ਮੇਰੀ ਮੰਮੀ ਨੇ।
ਆਪਾਂ ਤਾਂ ਉਰੇ ਮਜ਼ੇ ਲੈਣੇ ਨੇ, ਮਜ਼ੇ ਲੈਣੇ ਨੇ।
ਮੰਮੀ ਨੇ ਮੈਂ ਫੇਰ ਵੀ ਦੋ ਰੋਟੀਆਂ ਖਵਾਤੀਆਂ ਧੱਕੇ ਨਾਲ, ਦੋ ਰੋਟੀਆਂ ਖਾ ਕੇ, ਗੋਲ ਗੱਪੇ ਖਾ ਕੇ ਵੀ
ਆ ਤਾਂ ਮੈਂ ਤਾਂ ਧੱਕਾ ਕੀਤਾ, ਧੱਕਾ ਕੀਤਾ ਤੂੰ।
ਉਹ ਦੇਖੋ ਉਹ
ਨਾ। ਮੈਂ ਕਿਹਾ ਮੰਮੀ ਰੋਟੀ ਖਾਣੀ ਹੈ? ਪਹਿਲਾਂ ਤਾਂ ਕਹਿੰਦੀ ਤੂੰ ਖਾਵੇਂਗੀ, ਮੈਂ ਕਿਹਾ ਨਾ, ਮੈਂ ਤਾਂ ਖਾਂਦੀ ਨਹੀਂ।
ਲਾ ਤੂੰ ਲਾ।
ਤੇ ਮੈਂ ਕਿਹਾ ਮੰਮੀ ਤੁਸੀਂ ਖਾ ਲਓ, ਤੇ ਚੱਲ ਕਹਿੰਦੀ ਲਿਆ ਦੇ ਫਿਰ ਦੋ ਰੋਟੀਆਂ।
ਉਹ ਆ ਰਿਹਾ।
ਹੋਰ ਆ ਜੋ ਕੇਕ ਖਾ ਗਈ ਨਾ।
ਜੋ ਵੀ ਤੈਂ ਵੀ ਨਹੀਂ ਖਾਧੀ, ਮੈਂ ਵੀ ਨਹੀਂ ਖਾਧੀ।
ਜੋ ਉਹਨੇ ਕੇਕ ਮੈਨੂੰ ਦੇਤਾ, ਬਚਦਾ ਬਾਕੀ।
ਸੋਹਮ ਨੂੰ ਤਾਂ ਮੈਂ ਪਹਿਲੇ ਹੀ ਖਵਾਤੀ ਸੀ 6 ਵਜੇ।
ਮੈਂ ਤਾਂ ਪੈਟੀ ਖਾ ਲਈ ਵਿੱਚ ਹੋਰ ਐਕਸਪੈਰੀਮੈਂਟ ਜਾ ਕਰਕੇ।
ਸੋਹਮ ਨੂੰ ਤਾਂ ਮੈਂ 6 ਵਜੇ ਰੋਟੀ ਖਵਾਤੀ ਸੀ।
ਇਹਦਾ ਪਤਾ ਨਹੀਂ ਕੀ ਕੇਰ ਸੋਮਨੇ ਦਾ ਖਾ ਲਈ।
ਇਹਨੇ ਤਾਂ ਗੋਲ ਗੱਪੇ ਤਾਂ ਵਿਚਾਰੇ ਕੁਛ ਖਾਂਦੇ ਨਹੀਂ ਬਾਹਰਲੀ ਚੀਜ਼। 6 ਵਜੇ ਰੋਟੀ ਖਾਣ ਤੋਂ ਬਾਅਦ ਜਦੋਂ ਅਸੀਂ ਗੋਲ ਗੱਪੇ ਖਾਧੇ ਨੇ।
ਮੈਂ ਤਾਂ ਪੈਟੀ ਪਤਾ ਕਿਵੇਂ ਗਰਮ ਕੀਤੀ ਆ? ਤਵਾ ਗਰਮ ਕਰਕੇ ਵਿੱਚ ਦੇਸੀ ਘਿਓ ਪਾ ਕੇ।
ਆ ਉਹਨੂੰ ਖੋਲ ਕੇ।
ਉਹਨੂੰ ਫਿਰ ਗਰਮ ਕਰਕੇ ਉਹਨੂੰ ਆਂਡਾ ਪੇਟਾ ਖੋਲ ਕੇ ਪੈਟੀ ਦਾ ਵਿੱਚ ਮਸਾਲੇ ਮਸੂਲੇ ਪਾ ਕੇ, ਸੌਸ ਪਾ ਕੇ
ਸੋਮੇ ਨਾ ਫੇਰ ਕੀਤੀ ਆ ਉਹ ਗਰਮ ਬ੍ਰੈਡ।
ਦੋ ਦੁੱਧ ਡੋਲੂ ਜੂ ਸ਼ਾਮੀ ਠੰਡਾ ਹੋ ਰਿਹਾ।
ਫਿਰ ਮੈਂ ਤਿਆਰ ਕਰਤੀ।
ਤੇ ਮੇਰੀ ਮੰਮੀ ਨੇ ਤਾਂ ਖਾ ਲਈਆਂ ਦੋ ਰੋਟੀਆਂ। ਸੋਹਮ ਨੂੰ ਮੈਂ 6 ਵਜੇ ਖਵਾਤੀ ਸੀ, ਉਹਨੇ ਫਿਰ ਜਦੋਂ ਅਸੀਂ ਗੋਲ ਗੱਪੇ ਖਾਦੇ, ਵੀਰਾ ਲਿਆਇਆ ਸੀ, ਫਿਰ ਸੋਹਮ ਨੇ ਕੇਕ ਖਾ ਲਿਆ, ਜੋ ਵੀ ਨੇ ਵੀ ਕੇਕ ਖਾ ਲਿਆ। ਮੰਮੀ ਤੈਨੂੰ ਵੀ ਕੇਕ ਮਿਲਿਆ ਸੀ ਜਿਹੜਾ ਜੋਬ ਨੇ ਛੱਡਿਆ ਸੀ।
ਹਾਂ, ਮੈਂ ਵੀ ਹਾਂ, ਜੋ ਮੈਨੂੰ ਭੇਜਤਾ ਉੱਤੇ, ਮੈਂ ਤਾਂ ਔਖੀ ਹੋ ਕੇ ਖਾਧਾ ਨਾ।
ਕੇਕ ਬਹੁਤ ਸਵਾਦ ਸੀ, ਪਹਿਲੀ ਵਾਰੀ ਇੰਨਾ ਵਧੀਆ ਕੇਕ ਖਾਧਾ ਮੈਂ ਦੇ।
ਕੇਕ ਹੋਊਗਾ ਮੇਰੇ ਖਿਆਲ 800-900 ਦਾ ਹੋਊਗਾ, 1000 ਦਾ ਹੀ ਲਾ ਲੈ।
ਅਸੀਂ ਤਾਂ ਬੌਲੇ ਹੋ ਗਏ, ਅਸੀਂ ਤਾਂ ਰੋਟੀ ਨਹੀਂ ਖਾਧੀ, ਤਿੰਨ ਡੰਗ ਹੋ ਗਏ, ਰਾਤ ਅੱਜ ਸਵੇਰ ਸਾਰਾ ਦਿਨ।
3 ਦਿਨ ਹੋ ਗਏ ਰੋਟੀ ਨੀ ਪੱਕੀ।
ਅੱਜ ਅਸੀਂ ਬਣਾਈ ਨਹੀਂ ਰੋਟੀ, ਮੇਰੀ ਤੇ ਦਾਦੀ ਦੀ ਮੈਂ ਬਣਾਈ ਨਹੀਂ ਸਵੇਰੇ ਰੋਟੀ, ਤੁਹਾਨੂੰ ਬਣਾ ਕੇ ਭੇਜਤਾ।
ਸਾਡੇ ਤਾਂ ਪਨੀਰ ਵਾਲੇ ਪਕੌੜੇ ਮੁੱਕ।
ਅਸੀਂ ਖਾਧੇ ਅੱਜ ਪਨੀਰ, ਬ੍ਰੇਕਫਾਸਟ ਚ ਪਨੀਰ ਵਾਲੇ ਪਕੌੜੇ, ਬੌਲੇ ਹੋ ਗਏ।
ਹੋਰ ਤੁਹਾਡੇ ਗਿਆ ਤੋਂ ਬਾਅਦ
ਹੋਰ ਗਰਮ ਕਰ ਲਏ ਤਵੇ ਦੇ ਨਾਲ, ਚਾਹ ਲੈ ਲਈ।
ਉਹ ਹਜੇ ਵੀ ਸੈਂਡਵਿਚ ਪਿਆ, ਸਮੋਸੀਆਂ ਪਈਆਂ ਨੇ।
ਆ ਗਏ, ਉਹ ਪਏ ਨੇ ਹਜੇ, ਸਮੋਸੀਆਂ ਪਈਆਂ ਨੇ।
ਹਜੇ ਪਨੀਰ ਵਾਲੇ ਸਮੋਸੇ ਪਏ ਨੇ, ਉਹ ਕੱਲ੍ਹ ਨੂੰ ਖਾਵਾਂਗੇ, ਕੱਲ੍ਹ ਨੂੰ ਰੋਟੀ ਬਣਾਉਂਦੇ। ਅੱਜ ਸਾਡਾ ਆਟਾ ਵੀ ਮੁੱਕਿਆ ਪਿਆ ਸੀ, ਮੈਂ ਆਟਾ ਲੈ ਕੇ ਆਈ ਹਾਂ 20 ਕਿਲੋ, ਆਟਾ ਵੀ ਨਹੀਂ ਖੋਲਿਆ ਹਜੇ।
ਜਿੰਦਾਬਾਦ ਮਾਮਾ ਜੀ ਦਾ। ਦੇਸੀ ਘਿਓ।
ਘਿਓ ਲੈ ਕੇ ਆਈ ਜੋਤ ਵਾਸਤੇ, ਆਟਾ ਖੋਲਿਆ ਹੀ ਨਹੀਂ, ਰੋਟੀ ਨਹੀਂ ਬਣਾਈ। ਹੁਣ ਅੱਜ ਬਣਾਈ ਸੀ। ਦਾਲ ਵੀ ਸਾਡੀ 4 ਦਿਨ ਹੋ ਗਏ ਘਰੇ ਦਾਲ ਰੋਟੀ ਨੂੰ।
ਨਹੀਂ ਨਹੀਂ, ਜਵਾਕਾਂ ਦੇ ਮਾਮੇ ਜਿਉਂਦੇ ਰਹਿਣ, ਚੀਜ਼ਾਂ ਸਾਨੂੰ ਖਿਲਾਉਣ, ਬੱਚਿਆਂ ਦਾ ਜਨਮ ਦਿਨ ਮਨਾਇਆ ਹੈ।
ਜੇ ਮੈਂ ਚਾਅ ਨਾਲ ਖਾਣ ਲੱਗ ਗਿਆ ਨਾ ਘਿਓ, ਸਭ ਤੋਂ ਘਰ 'ਚ ਸਭ ਤੋਂ ਵੱਧ ਘਿਓ ਮੈਂ ਖਾਵਾਂ।
ਨਹੀਂ ਮਾਮਾ ਰਹਿਣ ਦੀ ਮਾਣਦੇ।
ਜਦੋਂ ਮੇਰਾ ਚਾਅ ਚੜ ਜੇ ਘਿਓ ਖਾਣ ਦਾ, ਮੈਂ ਸਭ ਤੋਂ ਵੱਧ ਖਾਂਦਾ।
ਹਾਂ।
ਦਾਲ 4 ਦਿਨ ਹੋ ਗਏ ਸਾਡੇ ਘਰੇ ਦਾਲ ਨਹੀਂ ਮੁੱਕੀ, ਧੋਵੀਂ ਮੂੰਗੀ ਦੀ, ਉਹ ਹਜੇ ਫੇਰ ਪਈ ਆ ਸਵੇਰ ਵਾਸਤੇ।
ਸਵੇਰ ਫੇਰ ਨਹੀਂ ਖਾਣੀ ਉਹ,
ਸਵੇਰੇ ਖਾਵਾਂਗੇ ਬਈ, ਮੈਂ ਤੇ ਦਾਦੀ ਤਾਂ ਰੋਟੀ ਖਾਵਾਂਗੇ ਆਪਾਂ ਤਾਂ।
ਹਾਂ, ਔਰ
ਸਮੋਸਿਆਂ ਨਾਲ ਖਾ ਜਿਓ।
ਸਮੋਸੇ ਆ ਗਏ ਇਹਨਾਂ ਨੇ ਕਿਹਾ ਹੋਣਾ।
ਸਮੋਸੇ 'ਚ ਦਾਲ ਪਾ ਕੇ ਖਾ ਲਿਆਂਗੇ।
ਲੈ ਉਹਦੀ ਗੱਲ ਸੁਣ ਲੈ।
ਹਾਂ, ਵਿੱਚ ਪਿਆਜ਼ ਚੀਰ ਲਿਓ।
ਅਬੇ ਸਮੋਸੇ,
ਲੈ ਸਮੋਸਿਆਂ ਦਾ ਕੋਈ ਜਲਦੇ ਨੇ ਜਲੀ ਜਾਣ, ਕੋਈ
ਅਬੇ ਸਮੋਸੇ।
ਕੱਲ ਬਹੁਤ ਜ਼ਿਆਦਾ ਟੈਨਸ਼ਨ ਸੀਗੀ।
ਖਾਂਦੇ ਨੇ ਖਾਈ ਜਾਣ।
ਕੱਲ ਮੈਂ 4 ਗੋਲੀਆਂ ਖਾ ਗਈ, ਮੈਨੂੰ ਇੰਨੀ ਜ਼ਿਆਦਾ ਪ੍ਰੋਬਲਮ, ਸਿਰ ਦਰਦ ਵਧਿਆ ਹੋਇਆ ਸੀ, ਸਰਵਾਈਕਲ ਵਧ ਗਿਆ, ਮੈਨੂੰ ਮਾਈਗ੍ਰੇਨ ਦਾ ਦਰਦ ਉੱਠ ਖੜਿਆ।
ਸਿਰ ਦਰਦ ਹੁੰਦਾ ਸੀ।
4 ਗੋਲੀਆਂ ਖਾ ਕੇ ਫਿਰ ਵੀ ਮੈਂ ਦੇਖੋ ਕੱਲ ਵੀਰੇ ਦੀ ਹਨਾ, ਆਪਣੀ ਭਤੀਜੀ ਦਾ ਬਰਥਡੇ ਸੀ, ਵੀਰੇ ਦੀ ਗੁੜੀਆ ਦਾ ਬਰਥਡੇ ਸੀ, ਫਿਰ ਵੀ ਮੈਂ ਬਲੌਗ ਬਣਾਇਆ। ਵਿਚਾਰੇ ਨੂੰ ਬਹੁਤ ਖੁਸ਼ੀ ਹੋਈ ਵੀਰੇ ਨੂੰ ਬਲੌਗ ਦੇਖ ਕੇ, ਕਹਿੰਦਾ ਭੈਣੇ ਬਲੌਗ ਬਹੁਤ ਵਧੀਆ ਸੀ। ਮੈਂ ਫਿਰ ਵੀ ਡਿੱਗਦੀ ਢਹਿੰਦੀ ਨੇ ਆਪਦੇ ਮੂੰਹ ਤੇ ਵਧੀਆ ਆਪਦਾ ਚਿਹਰਾ ਵਧੀਆ ਕਰਕੇ ਫਿਰ ਵੀ ਮੈਂ ਬਲੌਗ ਬਣਾਇਆ। ਤੇ ਬਾਕੀ ਕੋਈ ਨਾ, ਜਿਹੜਾ ਕੋਈ ਮਾੜਾ ਬੋਲਦਾ ਉਹਨੂੰ ਬੋਲੀ ਜਾਣ ਦੇ ਉੱਤੇ ਰੱਬ ਦੇਖਦਾ ਹਨਾ। ਕਹਿੰਦੇ ਹੁੰਦੇ ਨੇ ਲੇਖਾ ਜੋਖਾ ਇੱਥੇ ਹੀ ਆ, ਆਪਾਂ ਨਾਂ ਨਹੀਂ ਲੈਣਾ ਆਪਣੇ ਬਲੌਗ ਦੇ ਵਿੱਚ, ਕਿਸੇ ਘਟੀਆ ਬੰਦੇ ਦਾ ਨਾਮ ਨਹੀਂ ਲੈਣਾ ਆਪਾਂ ਨੇ, ਨਾ ਘਰੇ ਨਾਮ ਲੈਣਾ ਅਸੀਂ, ਨਾ ਅਸੀਂ ਬਲੌਗ ਦੇ ਵਿੱਚ ਲੈਣਾ। ਜਿਹਨੇ ਮਰਨਾ ਨਾ ਉਹੀ ਨਹਿਰ 'ਚ ਛਾਲ ਮਾਰ ਕੇ ਮਰ ਜਾਵੇ, ਠੀਕ ਆ, ਸਿੱਧੀ ਜੀ ਗੱਲ ਆ ਆਪਣੀ ਤਾਂ।
ਮਨ ਤਾਂ ਹਾਂ, ਜੇ ਇੰਨੀ ਆ
ਆਪਣਾ ਕੋਈ ਕਿਸੇ ਨਾਲ ਲਾਗਾ ਤੇਗਾ ਨਹੀਂ, ਕੋਈ ਕਿਸੇ ਨਾਲ ਮੇਰਾ ਰਿਸ਼ਤਾ ਨਹੀਂ।
ਨਹੀਂ, ਜੇ ਇੰਨੀ ਅਣਖ ਹੁੰਦੀ ਮਰ ਜਵੇ ਫਿਰ।
ਲੋੜ ਹੀ ਨਹੀਂ, ਆਪਾਂ ਨੂੰ ਆਪਣਾ ਨਾਂ ਨਹੀਂ ਲੈਣਾ ਘਰੇ ਕਿਸੇ ਘਟੀਆ ਬੰਦੇ ਦਾ। ਚਲੋ ਠੀਕ ਹੈ ਜੀ, ਬਾਕੀ ਆਪਾਂ ਕਰਦੇ ਹਾਂ ਅੱਜ ਦਾ ਬਲੌਗ ਇੱਥੇ ਐਂਡ।
ਚਲੋ ਜੀ, ਚਲੋ ਚਲੋ ਚਲੋ।
ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।
ਮੈਂ ਸੱਚੀ ਕੇ ਟਾਟਾ, ਬਾਏ ਬਾਏ।
ਅੱਜ ਅਸੀਂ ਥੋੜੇ ਜਿਹੇ ਖੁਸ਼ ਆਂਗੇ, ਥੋੜੇ ਜਿਹੇ ਕਿ ਅਸੀਂ ਬਹੁਤ ਖੁਸ਼ ਆ। ਮੇਰਾ ਭਰਾ ਰੋਜ਼ ਆਉਂਦਾ, ਸਾਨੂੰ ਰੋਜ਼ ਹੌਸਲਾ ਦੇ ਕੇ ਜਾਂਦਾ।
ਥੋੜੇ ਜਿਹੇ।
ਮੇਰਾ
ਰੋਜ਼ ਖਾਂਦੇ।
ਅੱਜ ਫੇਰ ਗੋਲ ਗੱਪੇ ਖਿਲਾ ਤੇ।
ਵੀਰ ਐਂ ਜਿਉਂਦਾ ਰਹੇ, ਸਾਨੂੰ ਮੈਨੂੰ ਹੌਸਲਾ ਦਿੰਦਾ ਰਹੇ, ਬਸ ਮੈਨੂੰ ਹੌਸਲਾ ਹੀ ਚਾਹੀਦਾ, ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ। ਠੀਕ ਹੈ ਜੀ, ਹੌਸਲਾ ਦਿੰਦਾ ਰਹੇ ਤੇ
ਆਏ ਭਾਈਆਂ ਦੇ ਹੌਸਲੇ ਵੀ ਦੇ ਨੇ।
ਰੱਬ ਉਹਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਠੀਕ ਹੈ ਜੀ।
ਹਾਂ,
ਬਾਕੀ ਬੋਲਣ ਵਾਲੇ ਤਾਂ ਜਿਹਨੇ ਕਹਿੰਦੇ ਹੁੰਦੇ ਨੇ ਬੋਲਣਾ, ਜਿਹਦੀ ਜ਼ੁਬਾਨ ਗੰਦੀ ਆ, ਜਿਹਦਾ ਦਿਮਾਗ ਗੰਦਾ, ਉਹਨੇ ਤਾਂ ਬਹੁਤ ਕੁਝ ਬੋਲ ਦੇਣਾ।
ਉਹ ਫਿਰ ਗੰਦੇ ਦਾ ਕਰ
ਆਪਾਂ ਆਪਦੀ ਜਗ੍ਹਾ ਸਹੀ ਆ, ਰੱਬ ਵੱਲੋਂ ਸਹੀ ਆ, ਮੈਂ ਆਪਦੇ ਘਰ ਵਾਲੇ ਮੂਹਰੇ ਸਹੀ ਆ, ਮੈਂ ਘਟੀਆ ਬੰਦੇ ਦੀ ਟੈਨਸ਼ਨ ਨਹੀਂ ਲੈਂਦੀ ਕਿਸੇ ਦੀ। ਚਲੋ ਠੀਕ ਹੈ ਜੀ, ਬਾਏ ਬਾਏ ਸਾਰਿਆਂ ਨੂੰ।
ਟੈਨਸ਼ਨ ਕਿਉਂ ਆ ਦੇਖ।
ਜੋ ਵੀ ਪੜ੍ਹਦਾ ਉਹਦੇ ਵੀ ਪੇਪਰ ਸ਼ੁਰੂ ਹੋਣ ਵਾਲੇ ਨੇ ਤੇ ਸੋਹਮ ਦੇ ਪੇਪਰ ਚੱਲ ਹੀ ਰਹੇ ਨੇ।
ਹੋਰ
ਰੂਟੀਨ ਸਾਡੀ ਬਾਹਲੀ ਬਿਜੀ ਹੋਈ ਪਈ ਹੈ, ਸਵੇਰੇ ਉਹੀ ਟਾਈਮ ਉੱਠਣਾ ਪੈਂਦਾ, ਉਹੀ ਟਾਈਮ ਰਾਤ ਨੂੰ।
ਇਹ ਤਾਂ ਘੜੀਸ ਕੇ ਜੇ ਠਾਲਣਾ ਪੈਂਦਾ।
ਹੁਣ 9 ਵੱਜ ਗਏ, ਹੁਣ ਇਹਨੂੰ ਪਾਉਣਾ ਟਾਈਮ ਨਾਲ, ਕਿਉਂਕਿ ਰਾਤ ਇਹਨਾਂ ਨੇ ਵਜਾ ਤੇ 11। ਕੱਲ ਸਾਡਾ ਮਾਹੌਲ ਖਰਾਬ ਸੀ ਘਰ ਦਾ, 11 ਵੱਜ ਗਏ ਤੇ ਤਾਂ ਕਰਕੇ ਸੋਹਮ ਬਹੁਤ ਲੇਟ ਉੱਠਿਆ ਅੱਜ, ਬਹੁਤ ਔਖਾ ਉੱਠਿਆ। ਵੈਸੇ ਤਾਂ 7 ਵਜੇ ਉੱਠ ਖੜਿਆ ਸੀ, ਪਰ ਔਖਾ ਉੱਠਿਆ। ਮੈਂ ਚੱਕ ਕੇ ਬਾਥਰੂਮ ਚ ਲੈ ਕੇ ਗਈ ਆ, ਗੋਦੀ ਚੱਕ ਕੇ, ਦੇਖ ਲਓ।
ਉਹ ਫੇਰ ਵੀ ਸੁੱਤਾ ਪਿਆ ਸੀ, ਨਹਾਉਂਦਾ ਨਹਾਉਂਦਾ।
ਹੋਰ ਅੱਖਾਂ ਬੰਦ ਦੀ ਇਹਨੇ ਬਾਥਰੂਮ ਕਰਦਾ ਸੀ, ਖੜਾ ਐ ਖੜਾ ਦੀ ਬਾਥਰੂਮ ਕਰਦੇ।
ਨੋ ਨਾ ਵੀ ਇਹੀ ਰਿਹਾ ਸੀਗਾ ਜਦੋਂ ਮੈਂ ਜਾ ਰਿਹਾ
ਹੋਰ
ਚਲੋ ਠੀਕ ਆ ਸ਼ੋਮੀ, ਬਾਏ ਜੋ ਵੀ।
ਸੀ। ਬਾਈ।
ਨਾਈਟ ਬੇਟੇ, ਜਿਉਂਦੇ ਵਸਦੇ ਰਹੋ ਭਾਈ, ਤੰਦਰੁਸਤੀਆਂ ਬਖਸ਼ੇ ਮਾਲਕ ਸੱਚੇ ਪਾਤਸ਼ਾਹ।
ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਵਾਹਿਗੁਰੂ,
ਦਿਨ ਦਿਨ ਚੌਗੁਣੀ ਰਾਤ ਚੌਗੁਣੀ ਕਰੇ ਪ੍ਰਮਾਤਮਾ। ਜਿਸ ਤਰ੍ਹਾਂ ਰਾਤ ਦਿਨ ਸੁੱਖ ਦਾ ਲੰਘਿਆ, ਉਸ ਤਰ੍ਹਾਂ ਰਾਤ ਵੀ ਭਾਈ ਸੁੱਖ ਦੀ ਨਿਭਾਵੇ ਮਾਲਕ, ਸਭ ਨੂੰ ਤੰਦਰੁਸਤੀਆਂ ਬਖਸ਼ੇ।
ਆਪਣੇ ਸਾਰੇ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ।
ਬਸ
ਬਸ ਕਦੇ ਵੀ ਕੋਈ ਅੜਚਣ ਨਾ ਆਵੇ, ਕੋਈ ਵੀ ਦਿੱਕਤ ਨਾ ਆਵੇ, ਸਾਰੇ ਹੱਸਦੇ ਵਸਦੇ ਰਹਿਣ ਆਪਦੇ ਆਪਦੇ ਘਰਾਂ ਦੇ ਵਿੱਚ।
ਹਾਂ।